ਪਿਆ ਪਿਆ ਚੰਦਰਮਾ ਨੂੰ, ਗੋਲ ਘੇਰਾ ਬਣਿਆ ਪਿਆ ਚੰਦਰਮਾ ਨੂੰ। ਤੇ ਦੁਨੀਆ ਤੇ ਕਸ਼ਟ ਹੈ, ਗ੍ਰਹਿ ਚਾਰ ਜੁੜ ਗਏ ਆ। ਦੁਨੀਆ ਤੇ ਬਹੁਤ ਜ਼ਿਆਦਾ ਕਸ਼ਟ, ਚੰਨ ਨੂੰ ਘੇਰਾ ਪੈ ਗਿਆ, ਗੋਲ ਚੱਕਰ। ਦੇਖੋ, ਚੰਨ ਨੂੰ ਘੇਰਾ ਪਿਆ ਹੋਇਆ।
ਸਭ ਨੂੰ ਸਤਿ ਸ੍ਰੀ ਅਕਾਲ ਜੀ, ਜੈ ਮਾਤਾ ਦੀ। ਹਾਂਜੀ, ਹੁਣੇ ਹੁਣੇ ਅਸੀਂ ਤੁਹਾਨੂੰ ਦੱਸਦੇ ਹਾਂ ਜੀ, ਇੱਕ ਚੰਨ ਨੂੰ ਆਪਾਂ ਜਿਵੇਂ ਘੇਰਾ ਪੈ ਜਾਂਦਾ ਹੈ, ਦੇਖਦੇ ਹਾਂ ਕਈ ਵਾਰੀ ਧਰਤੀ ਤੇ ਭਾਰ ਹੋ ਜਾਂਦਾ ਹੈ, ਦੁਨੀਆ ਤੇ ਪਬਲਿਕ ਤੇ ਕਸ਼ਟ ਆਉਂਦਾ ਹੈ, ਇਸ ਕਰਕੇ ਇਹ ਚੰਨ ਨੂੰ ਘੇਰਾ ਹੋ ਜਾਂਦਾ ਹੈ, ਗ੍ਰਹਿਆਂ ਦਾ ਕਈ ਵਾਰੀ ਹੋ ਜਾਂਦਾ ਹੈ। ਤੇ ਚੰਨ ਨੂੰ ਤੁਸੀਂ ਬਾਹਰ ਨਿਕਲ ਕੇ ਦੇਖੋ, ਚੰਨ ਨੂੰ ਘੇਰਾ ਪਿਆ ਹੋਇਆ ਹੈ ਤੇ ਬਹੁਤ ਹੀ ਵੱਡਾ ਚੰਨ ਨੂੰ ਘੇਰਾ ਪਿਆ ਹੈ। ਗੋਲ ਗੋਲ ਚੱਕਰ ਹੀ ਚੰਨ ਦੇ ਦੁਆਲੇ ਬਣਿਆ ਹੋਇਆ ਹੈ। ਬਾਹਰ ਨਿਕਲ ਕੇ ਦੇਖੋ ਜੀ, ਅਸੀਂ ਵੀ ਹੁਣੇ ਹੁਣੇ ਦੇਖਿਆ ਹੈ, ਅਸੀਂ ਲਾਈਵ ਵੀ ਹੋਏ ਸੀ ਚੰਨ ਦਿਖਾਉਣ ਵਾਸਤੇ। ਤੇ ਚੰਨ ਦੇਖੋ ਜੀ, ਚੰਨ ਨੂੰ ਘੇਰਾ ਪੈ ਗਿਆ ਤੇ ਧਰਤੀ ਤੇ ਬਹੁਤ ਹੀ ਜ਼ਿਆਦਾ ਭਾਰ ਹੈ। ਜਿਹੜੀ ਮੀਨ ਰਾਸ਼ੀ ਹੈ, ਮੀਨ ਰਾਸ਼ੀ ਦੇ ਵਿੱਚ ਸ਼ਨੀ ਜਾ ਰਿਹਾ 29 ਤਰੀਕ ਨੂੰ, 29 ਮਾਰਚ ਨੂੰ ਸ਼ਨੀ ਜਾ ਰਿਹਾ ਜੀ। ਕਸ਼ਟ ਬਹੁਤ ਜ਼ਿਆਦਾ ਇਸ ਵਾਰੀ ਆਉਣੇ ਆ ਤੇ ਥੋੜਾ ਜਿਹਾ ਬਚਾਅ ਰੱਖੋ, ਭਲਾ ਕਰੋ ਜਿੰਨਾ ਵੀ ਭਲਾ ਹੋ ਸਕਦਾ ਹੈ, ਭਗਤੀ ਕਰੋ, ਪਾਠ ਕਰਿਆ ਕਰੋ, ਨਿਤਨੇਮ ਕਰਿਆ ਕਰੋ, ਸੁਬਹ ਸ਼ਾਮ ਅਰਦਾਸ ਕਰਿਆ ਕਰੋ ਮਾਲਕ ਅੱਗੇ, ਵਾਹਿਗੁਰੂ ਅੱਗੇ ਕਿ ਸਭ ਦਾ ਭਲਾ ਕਰੇ। ਕਿਸੇ ਦਾ ਬੁਰਾ ਨਾ ਸੋਚੋ, ਕਿਉਂਕਿ ਸਮਾਂ ਹੁਣ ਇਹੋ ਜਿਹਾ ਆ ਗਿਆ ਹੈ ਕਿ ਕਸ਼ਟਾਂ ਭਰਿਆ ਆ ਗਿਆ ਸਮਾਂ। ਕਲਯੁੱਗ ਖਤਮ ਹੋਣ ਵਾਲਾ ਹੋ ਗਿਆ ਹੈ। ਇਹਦੇ ਨਾਲੋਂ ਇਹੀ ਬਿਹਤਰ ਹੈ ਕਿ ਆਪਾਂ ਨੂੰ ਆਪਦੀ ਭਗਤੀ ਵਿੱਚ ਹੀ ਲੀਨ ਰਹਿਣਾ ਚਾਹੀਦਾ ਹੈ, ਪਾਠ ਵਿੱਚ ਹੀ ਲੀਨ ਰਹਿਣਾ ਚਾਹੀਦਾ। ਕਿਸੇ ਦੀ ਬੁਰਾਈ ਨਾ ਸੁਣੋ, ਕਿਸੇ ਨਾਲ ਬੁਰਾਈ ਨਾ ਕਰੋ, ਕਿਸੇ ਦਾ ਬੁਰਾ ਨਾ ਸੋਚੋ। ਤੇ ਬਾਹਰ ਦੇਖੋ, ਚੰਨ ਨੂੰ ਦੇਖੋ ਤੁਸੀਂ, ਚੰਨ ਗ੍ਰਹਿ ਨੂੰ ਦੇਖੋ, ਚੰਨ ਘੇਰਿਆ ਪਿਆ ਹੈ। ਤੇ ਇਹ ਸਮਝੋ ਕਿ ਅੱਗੇ ਪੁਰਾਣੇ ਸਿਆਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਕਿ ਜਦੋਂ ਚੰਨ ਨੂੰ ਘੇਰਾ ਪੈ ਜਾਂਦਾ ਹੈ ਤੇ ਉਦੋਂ ਸਮਝੋ ਧਰਤੀ ਤੇ ਕਸ਼ਟ ਆਉਂਦਾ ਹੈ।
ਫਸਲਾਂ ਤੇ ਕਸ਼ਟ ਆ ਜਾਂਦਾ ਹੈ, ਡੰਗਰਾਂ ਤੇ ਕਸ਼ਟ ਆ ਜਾਂਦਾ ਹੈ, ਜੀਆਂ ਤੇ ਕਸ਼ਟ ਆ ਜਾਂਦਾ ਹੈ, ਉਸ ਟਾਈਮ ਸਮਝੋ ਧਰਤੀ ਤੇ ਕਸ਼ਟ ਆਉਣ ਵਾਲਾ ਹੈ। ਹਾਂਜੀ, ਜੇਕਰ ਸਾਡੀਆਂ ਗੱਲਾਂ ਚੰਗੀਆਂ ਲੱਗੀਆਂ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਘੰਟੀ ਦਾ ਬਟਨ ਦਬਾਇਓ। ਧੰਨਵਾਦ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਤੇ ਦੇਖੋ ਸਾਰੇ, ਅਸੀਂ ਵਾਰ-ਵਾਰ ਕਹਿੰਦੇ ਹਾਂ ਕਿ ਦੇਖੋ ਸਾਰੇ, ਚੰਨ ਨੂੰ ਘੇਰਾ ਪੈ ਗਿਆ ਏ, ਚੰਨ ਨੂੰ ਘੇਰਾ ਪਿਆ।